Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਇਹਨਾਂ ਦਿਨਾਂ ਦੌਰਾਨ ਪੂਰੀ ਚਰਚਾ ਕਿ ਪੁਲਿਸ ਵਾਲੇ ਕਿੰਨੀ ਕੁ ਰਿਸ਼ਵਤਖੋਰੀ ਕਰਦੇ ਨੇ, ਕਿਉਂਕਿ DIG Harcharan Singh Bhullar ਨੂੰ CBI ਨੇ ਚੱਕ ਲਿਆ ਤੇ ਭੁੱਲਰ ਦੇ ਹੋਰ ਬਹੁਤ ਸਾਰੇ ਕੱਚੇ ਚਿੱਠੇ ਨੇ। ਭੁੱਲਰ ਦੀ ਕਾਰਗੁਜ਼ਾਰੀ ਤੋਂ ਲੋਕ ਪਰੇਸ਼ਾਨ ਸੀ। ਜਿਹੜੀਆਂ ਸ਼ਿਕਾਇਤਾਂ ਭੁੱਲਰ ਕੋਲ ਜਾਂਦੀਆਂ ਸਨ, ਉਹਨਾਂ ਦਾ ਨਿਪਟਾਰਾ ਨਹੀਂ ਸੀ ਹੁੰਦਾ। ਇਹਨਾਂ ਨੂੰ ਵੀ ਸ਼ੱਕ ਹੈ ਕਿ ਕੋਈ ਗੋਲਮਾਲ ਜ਼ਰੂਰ ਹੁੰਦਾ ਹੋਵੇਗਾ, ਜਿਸ ਕਾਰਨ ਉਹਨਾਂ ਤੋਂ ਇਨਸਾਫ ਦੂਰ ਹੁੰਦਾ ਗਿਆ। ਮੇਰੇ ਨਾਲ ਨੇ ਬਲਵਿੰਦਰ ਸਿੰਘ ਕੁੰਬੜਾ, ਜੋ ਸੈਕਟਰ ਜੋ ਫੇਜ਼ 7 ਮੋਹਾਲੀ ਦੀਆਂ ਲਾਈਟਾਂ ਤੇ ਮੋਰਚਾ ਲਈ ਬੈਠੇ ਨੇ। ਮੋਰਚਾ ਭਾਵੇਂ ਇਹਨਾਂ ਨੇ ਲਗਾਇਆ ਸੀ ਕਿ ਜਿਹੜੇ ਗਲਤ ਕਾਗਜ਼ਾਂ ਦੇ ਆਧਾਰ ਤੇ ਨੌਕਰੀਆਂ ਲੈ ਚੁੱਕੇ ਨੇ, ਉਹਨਾਂ ਦੀਆਂ ਨੌਕਰੀਆਂ ਵਾਪਸ ਲਈਆਂ ਜਾਣ ਤੇ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਜਾਵੇ। ਪਰ ਹੁਣ ਕਿਉਂਕਿ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਹੱਦਾਂ ਬੰਨੇ ਟੱਪ ਚੁੱਕੀ ਆ, ਬੇਇਨਸਾਫੀ ਜ਼ਿਆਦਾ ਹੋ ਰਹੀ ਆ, ਜਿਸ ਕਾਰਨ ਇਹ ਆਮ ਲੋਕਾਂ ਦੀ ਆਵਾਜ਼ ਵੀ ਬਣਦੇ ਰਹਿੰਦੇ ਨੇ। ਇਹਨਾਂ ਕੋਲ ਬਹੁਤ ਸਾਰੇ ਮਾਮਲੇ ਆਏ ਨੇ ਜੋ ਹਰਚਰਨ ਸਿੰਘ ਭੁੱਲਰ ਬਾਰੇ ਨੇ। ਗੱਲ ਕਰਦੇ ਹਾਂ। ਕੁੰਬੜਾ ਸਾਹਿਬ, ਕੀ ਮਾਮਲਾ, ਕਿਸ ਤਰ੍ਹਾਂ ਦੇ ਕੱਚੇ ਚਿੱਠੇ ਨੇ ਭੁੱਲਰ ਦੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਤ ਫੇਜ਼ ਦੀਆਂ ਲਾਈਟਾਂ ਜੋ ਮੋਰਚਾ ਚੱਲ ਰਿਹਾ ਫੇਜ਼ 7 ਦੀਆਂ ਲਾਈਟਾਂ ਕੋਲ ਪਿਛਲੇ 2 ਸਾਲ ਤੋਂ ਤੁਹਾਡੇ ਰਾਹੀਂ ਬਹੁਤ ਸਾਰੀ ਸਾਡੀ ਆਵਾਜ਼, ਲੋਕਾਂ ਦੀ ਆਵਾਜ਼, ਪੀੜਤ ਲੋਕਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਤੱਕ, ਪ੍ਰਸ਼ਾਸਨ ਤੱਕ ਤੇ ਘਰ ਬੈਠੇ ਰੱਬ ਵਰਗੇ ਸਰੋਤਿਆਂ ਤੱਕ ਤੁਸੀਂ ਪਹੁੰਚਾਉਣ ਦਾ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਗੱਲ ਕਰ ਲਈਏ, ਕੱਲ੍ਹ ਦਾ ਸਾਡਾ ਸੁਰਖੀਆਂ 'ਚ ਚੱਲ ਰਿਹਾ ਜਿਹੜਾ ਪੂਰੀ ਮੀਡੀਆ 'ਚ ਛਾਇਆ ਹੋਇਆ ਤੇ ਇਹ ਮੈਂ ਇੰਡੀਆ ਦੀ ਗੱਲ ਨਹੀਂ, ਵਿਦੇਸ਼ਾਂ 'ਚ ਵੀ ਸ਼ਾਇਦ ਖਬਰ ਚੱਲਦੀ ਹੋਊਗੀ ਵੀ ਇੱਕ DIG ਬਹੁਤ ਵੱਡੀ ਰਿਸ਼ਵਤ ਦਾ ਜਿਹੜਾ ਰਿਸ਼ਵਤਖੋਰ ਫੜਿਆ ਗਿਆ, CBI ਨੇ ਫੜਿਆ। ਮੈਂ ਉਸ ਵੀਰ ਦਾ, ਉਸ ਆਪਣੇ ਭਰਾ ਦਾ ਧੰਨਵਾਦ ਕਰਦਾ ਜਿਹਨੇ ਹਿੰਮਤ ਕਰੀ ਆਪਣੀ ਜਾਨ ਦੀ ਪਰਵਾਹ ਕਰਦੇ ਹੋਏ ਨਿਡਰਤਾ ਨਾਲ। ਹਾਲਾਂਕਿ ਉਹਦੇ ਤੇ ਇੱਕ FIR ਕਹਿੰਦਾ ਮੇਰੇ ਕੋਲ ਪਹਿਲਾਂ ਹੋਈ ਵੀ ਹੈ 2 ਸਾਲ ਤੇ 2.5 ਸਾਲ ਤੋਂ ਪਹਿਲਾਂ, ਸਕ੍ਰੈਪ ਦਾ ਕੰਮ ਕਰਦਾ, ਜਿਵੇਂ ਸਕ੍ਰੈਪ ਦਾ ਕੰਮ ਕਰਦਾ ਵਪਾਰੀ ਹੈ ਗੋਬਿੰਦਗੜ੍ਹ ਮੰਡੀ 'ਚ, ਉਹਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾਂਦਾ, ਕਿਵੇਂ ਮੰਥਲੀ ਲੈਂਦੇ ਆ, ਕਿਵੇਂ।
ਉਹ ਬੰਦਾ ਸ਼ਰੇਆਮ ਕਹਿੰਦਾ ਕਿ ਅਸੀਂ ਜੋ ਕਮਾਵਾਂਗੇ ਆਪਦੇ ਬੱਚਿਆਂ ਲਈ ਕਮਾਵਾਂਗੇ, ਆਪਦੇ ਪਰਿਵਾਰ ਲਈ ਕਮਾਵਾਂਗੇ, ਇਹਨਾਂ ਲਈ ਥੋੜ੍ਹੀ ਕਮਾਈ ਕਰਦੇ ਹਾਂ ਡਾਕੂਆਂ ਵਾਸਤੇ।
ਬਹੁਤ ਸਾਰੇ ਜਿਹੜੇ ਅਫਸਰ ਨੇ ਇਹਨੂੰ 2 ਸਾਲ ਜਾਂ 2.5 ਸਾਲ ਜਾਂ 1.5 ਸਾਲ ਜਿੰਨਾ ਵੀ ਹੋ ਗਿਆ, ਤੁਹਾਡੇ ਰਾਹੀਂ ਅਸੀਂ ਜੇ ਸਾਡੀ ਮਾਨਯੋਗ ਸਰਕਾਰ ਇਮਾਨਦਾਰ ਕਹਾਂਦੀ ਹੈ, ਜੇਕਰ ਹੁਣ ਉਹ ਜਮਾਂ ਕੱਲ੍ਹ ਦੀ ਮੂੰਹ ਬੈਠੀ ਬੰਦ ਕਰਕੇ ਬੈਠੀ ਹੈ ਕਿ ਤਾਂ ਸਾਡਾ ਅਫਸਰ ਫੜਿਆ ਗਿਆ, ਉਹਨੂੰ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਜੀ ਸਟੈਂਡ ਲੈਣ, ਇਸ ਜਿਹੜਾ ਹੈਗਾ ਫੜਿਆ ਗਿਆ ਕਰਪਸ਼ਨ ਕਰਦਾ, ਇਹਦੀ ਜਿਹੜੀ ਪ੍ਰਾਪਰਟੀ ਹੈ ਉਹਦੀ ਜਾਂਚ ਹੋਵੇ, ਅਟੈਚਮੈਂਟ ਹੋਏ, ਕੁਰਕੀ ਹੋਏ।
ਕੌਣ ਸਰਕਾਰ ਦੀ ਗੱਲ ਕਰ?
ਅਸੀਂ ਬਾਕੀ ਵੀ IG, DIG, SSP ਕੋਈ ਵੀ ਹੁਣ ਪੰਜਾਬ 'ਚ ਤਿੱਖੀ ਨਜ਼ਰ ਰੱਖੀ ਜਾਵੇ। ਸਰਕਾਰਾਂ ਕਰਪਸ਼ਨ ਨਹੀਂ ਖਤਮ ਕਰ ਸਕਦੀਆਂ, ਖਤਮ ਕਰ ਸਕਦੇ ਆ ਕਰਪਸ਼ਨ ਲੋਕ ਜੇ ਜਾਗਰੂਕ ਹੋਣ, ਜਿਵੇਂ ਉਹ ਵੀਰ ਨੇ ਕੱਲ੍ਹ ਕੀਤੀ ਹੈ ਕਾਰਵਾਈ, ਉਸ ਤਰ੍ਹਾਂ ਜੇ ਲੋਕ ਜਾਗਰੂਕ ਹੋਣ ਤਾਂ ਕਰਪਸ਼ਨ ਖਤਮ ਹੋ ਸਕਦੀ ਹੈ।
ਇੱਕ ਵਾਰ ਤੁਸੀਂ DIG ਭੁੱਲਰ ਨੂੰ ਮਿਲਣ ਗਏ ਸੀ, ਉਹਨੇ ਚੋਰਾਂ ਬਾਰੇ ਕੀ ਕਿਹਾ ਸੀਗਾ?
ਅਸੀਂ DIG ਭੁੱਲਰ ਸਾਹਿਬ ਨੂੰ 2 ਵਾਰੀ ਮਿਲਣ ਦਾ ਮੌਕਾ ਮਿਲਿਆ ਤੇ ਇੱਕ ਵਾਰੀ ਮੈਂ ਆਪਣਾ ਕਾਰਡ ਭੇਜਿਆ, ਮੇਰੇ ਕਾਰਡ ਤੇ ਲਿਖਿਆ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ।
ਮੈਨੂੰ ਉਹਨੇ ਹਾਸੀ 'ਚ ਕਹੋ, ਮਜ਼ਾਕ 'ਚ ਕਹੋ ਵੀ ਤੁਸੀਂ ਕਿੰਨੇ ਕੁ ਚੋਰ ਫੜ ਲਏ ਜੀ, ਕਿੱਥੋਂ ਕਿੱਥੋਂ ਫੜ ਲਏ? ਮੈਂ ਕਿਹਾ ਜੀ ਚੋਰਾਂ ਨਾਲ ਜਦੋਂ ਕੁੱਤੀ ਰਲੀ ਹੋਏ ਫਿਰ ਚੋਰ ਫੜਨੇ ਔਖੇ ਹੈ। ਅਸੀਂ ਜਿਹੜੀਆਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, 20 ਕੁ ਬੰਦਿਆਂ ਦੇ FIR ਦਰਜ ਹੋਈ ਹੈ, ਪਰ ਉਹਦੀ ਅਰੈਸਟ ਤਾਂ ਕੋਈ ਪਾਉਂਦੀ ਨਹੀਂ, ਨਾ ਸਰਕਾਰ ਜਾਗਰੂਕ ਹੈ ਨਾ ਪੁਲਿਸ ਵਾਲੀ। ਜਦੋਂ ਪੁਲਿਸ ਵਾਲੇ ਵਿੱਚ ਨੇ, ਫੇਕ ਸਰਟੀਫਿਕੇਟਾਂ ਨੂੰ ਲੈ ਕੇ ਪੰਜਾਬ ਪੁਲਿਸ ਦੇ ਅਧਿਕਾਰੀ ਵਿੱਚ ਨੇ, ਵਿਜੀਲੈਂਸ ਵਾਲੇ ਵਿੱਚ ਨੇ, ਦੱਸੋ ਸਾਡੀ ਕਾਰਵਾਈ ਕਿਵੇਂ ਹੋਊਗੀ?
ਤੇ ਕਿਹੜੇ ਕਿਹੜੇ ਮਾਮਲੇ ਆ ਜਿਹੜੇ ਤੁਸੀਂ ਉਜਾਗਰ ਕੀਤੇ, DIG ਭੁੱਲਰ ਸਾਹਮਣੇ ਤੁਸੀਂ ਲੈ ਕੇ ਗਏ, ਉਹ 'ਤੇ ਕਾਰਵਾਈ ਨਹੀਂ ਹੋਈ?
ਅਸੀਂ ਮੰਗ ਪੱਤਰ ਸੀ ਸਾਡਾ 7-8 ਕੇਸਾਂ ਨੂੰ ਲੈ ਕੇ, ਅਸੀਂ DIG ਰਾਹੀਂ ਮਾਨਯੋਗ ਮੁੱਖ ਮੰਤਰੀ ਨੂੰ, ਰਾਜਪਾਲ ਨੂੰ ਭੇਜਣਾ ਸੀ, ਪਰ ਇਸ DIG ਦਾ 2 ਸਾਲ 'ਚ, 1.5 ਸਾਲ 'ਚ ਸਾਡੇ ਮੋਰਚੇ ਤੱਕ ਜਾਂ ਸਾਡਾ ਮੰਗ ਪੱਤਰ ਲੈਣਾ ਆਪਣੇ ਦਫ਼ਤਰ ਤੱਕ ਥੱਲੇ ਵੀ ਨਹੀਂ ਉਤਰਦਾ ਸੀ। ਐਡਾ ਮਤਲਬ ਇਹਦੇ 'ਚ ਹੰਕਾਰ ਸੀ। ਤੇ ਦੂਜੀ ਗੱਲ ਕਰ ਲਈਏ, ਅਸੀਂ ਜਦੋਂ ਮੰਗ ਕੋਈ ਪੱਤਰ ਲੈ ਕੇ ਜਾਣਾ, ਕੋਈ ਨਾ ਕੋਈ SHO, DSP rank ਦਾ ਬੰਦਾ ਆਉਂਦਾ ਸੀ, ਛੋਟਾ ਬੰਦਾ ਆਉਂਦਾ ਸੀ, ਤਾਂ ਕਿ ਇਹ DIG ਕਿਸੇ ਤਰ੍ਹਾਂ ਨਹੀਂ ਆਇਆ। ਮੇਰੇ ਪਰਸਨਲ ਕੇਸ 'ਚ DIG ਨੂੰ ਕਮਿਸ਼ਨ ਨੇ ਆਰਡਰ ਕਰੇ ਨੇ ਵੀ ਇੱਕ ASI ਦੇ ਖਿਲਾਫ ਪਰਚਾ ਦਰਜ ਕਰ ਲਾਂਗਾ SC ST act ਦਾ। ਅੱਜ ਤੱਕ ਇਹਨੇ ਉਹ ਨਹੀਂ ਕੀਤਾ। ਇਹ ਤੋਂ ਪਹਿਲਾਂ ਪਹਿਲਾਂ DIG ਸੀ, ਉਹ ਵੀ ਭੁੱਲਰ ਸੀ। ਇਹਨਾਂ ਨੇ ਕੋਈ ਦੋਨੇ ਭੁੱਲਰਾਂ ਨੇ ਜਿਹੜਾ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਕੋਲ ਸਾਰਾ ਉਹ ਡਾਟਾ ਪਿਆ ਹੈ। ਇਸੇ ਤਰ੍ਹਾਂ ਨਗਲਾ, ਸਾਡੇ ਕੋਲ ਅਵਤਾਰ ਸਿੰਘ ਨਗਲਾ ਜੀ ਹੁਣੇ ਗਏ ਨੇ, ਉਹ ਦੱਸ ਕੇ ਗਏ ਵੀ ਜਦੋਂ ਇਹ ਐਜ ਏ SSP vigilance ਸੀ, ਮੇਰੀਆਂ ਕਈ ਦਰਖਾਸਤਾਂ ਸੀ, ਮੈਂ ਰੇਡ ਕਰਾਣੀ ਚਾਹੀ, ਲੱਖ ਰੁਪਈਏ ਨੂੰ ਰੰਗ ਲਾ ਕੇ ਦਿੱਤਾ। ਮੇਰੀ ਰੇਡ ਜਿਹੜੀ ਹੈਗੀ ਉਹ SHO ਨੂੰ ਡੇਰਾਬੱਸੀ ਨੂੰ ਛੁੱਟੀ ਤੇ ਭੇਜਤਾ। ਮੇਰੀ ਰੇਡ ਉਹ ਖਰਾਬ ਕਰੀ ਹੈ, ਤਾਂ ਕਿ ਜਿਹੜਾ ਟਰੈਪ ਲਾਣਾ ਸੀ ਟਰੈਪ ਵੀ ਖਰਾਬ ਹੋਇਆ ਤੇ ਮੇਰੀ ਜਿਹੜੀ ਹੈ ਇਨਕੁਆਰੀ ਵੀ ਉਹ ਸਾਰੀ ਵਿੱਚੇ ਪਈ।
ਤੁਹਾਨੂੰ ਲੱਗਦਾ ਕਿ ਕਈ ਮਾਮਲਿਆਂ 'ਚ ਗੋਲਮਾਲ ਕਰਦਾ ਹੋਵੇਗਾ ਜਿਹੜਾ DIG ਭੁੱਲਰ ਹੈ?
ਮੈਂ ਕਿਹਾ ਜੀ ਜੇ ਗੋਲਮਾਲ ਕਰਦਾ ਹੋ ਤਾਂ ਹੀ ਉਹਦੇ ਘਰੇ ਅੱਜ 7 ਕਰੋੜ ਰੁਪਈਆ ਮਸ਼ੀਨਾਂ ਗਿਣ ਰਹੀਆਂ ਨੇ ਕਿਸੇ। ਅੱਛਾ, 2,16,600 ਤੁਹਾਡੀ ਸੈਲਰੀ ਲਿਖੀ ਹੈ, ਤੁਹਾਡੀ ਖਬਰ 'ਚ ਪੜ੍ਹੀ ਹੈ ਵੀ ਜਿਹੜਾ 2,16,000 ਰੁਪਈਆ ਲੈ ਕੇ ਸੈਲਰੀ ਤੇ ਨਹੀਂ ਖੜਿਆ। ਮਹਿੰਗੀ ਸ਼ਰਾਬ, 40 ਲੀਟਰ ਸ਼ਰਾਬ ਮਿਲਣੀ, ਵਿਦੇਸ਼ੀ ਸ਼ਰਾਬ ਮਿਲਣੀ, ਅਸਲਾ ਮਿਲਣਾ, ਘਰ ਤੋਂ 40 ਘੜੀਆਂ ਮਿਲਣੀਆਂ, 7 ਕਰੋੜ ਰੁਪਈਆ ਮਿਲਣਾ, ਮਸ਼ੀਨਾਂ ਗਿਣ ਰਹੀਆਂ, ਦੱਸੋ ਕਿਹੜਾ ਇਹ ਹੋਏਗਾ?
ਜਿਹਦਾ ਪਿਓ DGP ਰਿਹਾ ਹੋਵੇ ਉਹਦੀ ਵੀ ਮਤਲਬ ਕਹਿੰਦੇ ਇੱਜ਼ਤ ਖਰਾਬ ਕਰਤੀ।
ਮੈਂ ਕਿਹਾ DGP ਨੇ ਸ਼ਾਇਦ ਨਾਮ ਕਮਾਇਆ ਹੋਊਗਾ, ਉਸ ਬਾਰੇ ਅਸੀਂ ਜਾਣਦੇ ਨਹੀਂ, ਉਹਨਾਂ ਨਾਮ ਕਮਾਇਆ ਹੋਊ, ਪਰ ਜਿਹੜਾ ਹਰਚਰਨ ਸਿੰਘ ਭੁੱਲਰ ਨੇ ਉਹਦਾ ਨਾਮ ਕਮਾਇਆ ਵਾ, ਸਾਰਾ ਕੁਝ ਕਰਿਆ, ਜੋ ਖੇ ਨੇ ਪਾਈ ਹੈ ਉਹ ਤੁਸੀਂ ਖੁਦ ਦੇਖ ਸਕਦੇ ਆ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜੇ ਤੁਸੀਂ ਇਮਾਨਦਾਰਾਂ ਦੀ ਸਰਕਾਰ ਹੈ, ਇਹਦੀ ਪ੍ਰਾਪਰਟੀ ਅਟੈਚ ਕੀਤੀ ਜਾਵੇ ਤੇ ਕੁਰਕ ਕੀਤੀ ਜਾਵੇ, ਤਾਂ ਕਿ ਕੋਈ ਵੀ DIG Punjab 'ਚ, IG, DIG, ਉੱਚ ਰੈਂਕ ਦਾ ਬੰਦਾ ਜੋ ਖੂਨ ਪਸੀਨੇ ਦੀ ਕਮਾਈ, ਚਾਹੇ ਉਹ ਵਪਾਰੀ ਹੈ ਜਾਂ ਦੁਕਾਨਦਾਰ ਹੈ ਜਾਂ ਕੋਈ ਦੂਜਾ ਸਿਵਲ ਮੈਨ ਹੈ ਬੰਦਾ, ਉਹਦੀ ਜਿਹੜੀ ਖੂਨ ਪਸੀਨੇ ਦੀ ਕਮਾਈ ਇਹ ਚੋਰ ਠੱਗ ਨਾ ਲੈ ਜਾਣਾ।
ਇੱਕ ਕੁੰਬੜ ਸਾਹਿਬ ਕਹਿੰਦੇ ਨੇ ਕਰਪਟ ਅਫਸਰਾਂ ਨੂੰ ਆਪਣੇ ਗਨਮੈਨ ਵੀ ਦਿੱਤੇ ਹੋਏ ਸੀ ਨਜਾਇਜ਼ ਤੌਰ ਤੇ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਇਹਦੇ ਗਨਮੈਨ ਜਾਂ ਇਹਦੇ ਅੰਡਰ ਜਿਹੜੇ ਪੁਲਿਸ ਵਾਲੇ ਨੇ ਕਿੱਥੇ ਕਿੱਥੇ ਰਹੇ, ਡਿਊਟੀਆਂ ਕਿੱਥੇ ਦਿੰਦੇ ਰਹੇ।
ਕਈ ਜਿਹੜੇ ਹੈ ਨਾ ਇੱਥੇ, ਚਾਹੇ ਉਹ ਲੇਡੀ ਲੇਡੀ ਅਫਸਰ ਹੋਏ, ਕੋਈ ਸੀਨੀਅਰ ਅਫਸਰ ਹੋਏ, ਜਿਹਨੂੰ ਇਹਨੇ ਗਨਮੈਨ ਦਿੱਤੇ, ਉਹਦੇ ਥਰੂ ਸ਼ਾਇਦ ਬਹੁਤ ਵੱਡੀ ਇੱਕ ਰਿਸ਼ਵਤ ਵੀ ਚੱਲਦੀ ਹੋਏ, ਉਹਦਾ ਪੈਸਾ ਵੀ ਕਿਤੇ ਇਹਨਾਂ ਦਾ ਇਨਵੈਸਟ ਕਰਦੇ ਹੋਣ, ਤਾਂ ਉਹ ਸਾਰੀ ਜਾਂਚ ਦਾ ਵਿਸ਼ਾ ਹੈ। ਜੋ ਜੋ ਲਿੰਕ ਜੁੜੇ ਨੇ ਇਹਨਾਂ ਦੇ, ਮੈਂ ਕਹਿੰਦਾ ਮੋਬਾਈਲ ਸਾਰੇ ਜਿਵੇਂ ਸਾਡੀਆਂ ਲੋਕੇਸ਼ਨਾਂ ਟਰੇਸ ਕਰਦੇ, ਜਿਹੜਾ DIG ਕੱਲ੍ਹ ਤੱਕ ਲੋਕਾਂ ਨੂੰ ਮੂੰਹ ਬੰਨ੍ਹ ਕੇ, ਮੂੰਹ ਤੇ ਕੱਪੜੇ ਬੰਨ੍ਹ ਕੇ ਪੇਸ਼ ਕਰਦਾ ਸੀ, ਖੁਦ ਅੱਜ ਉਹ ਅਦਾਲਤ 'ਚ ਮੂੰਹ ਤੇ ਕੱਪੜਾ ਬੰਨ੍ਹ ਕੇ ਉਹਨੂੰ ਪੇਸ਼ ਹੋ ਰਿਹਾ। ਕਿੱਡੀ ਸ਼ਰਮਿੰਦਗੀ ਦੀ ਗੱਲ ਹੈ ਸਾਡੇ ਪੰਜਾਬ ਦੇ ਲਈ, ਸਾਡੀ ਸਰਕਾਰ ਦੀ ਸ਼ਰਮਿੰਦਗੀ ਦੀ ਗੱਲ ਹੈ। ਜਦੋਂ ਉਲਟੀ ਬਾੜ ਖੇਤ ਨੂੰ ਖਾਣ ਲੱਗ ਜਾਏ, ਫਿਰ ਖੇਤ ਕਿਵੇਂ ਉਹ ਠੀਕ ਠਾਕ ਰਹੂਗਾ? ਇਹ ਸਾਰੀਆਂ ਜਿਹੜੀਆਂ ਉਦਾਹਰਨਾਂ, ਜਦੋਂ ਦੁੱਧ ਦੀ ਰਾਖੀ ਬਿੱਲਾ ਬੈਠੂਗਾ, ਉਹਨੂੰ ਕਦ ਤੱਕ ਭਲੀ ਗੁਜ਼ਾਰੂਗਾ? ਇਹ ਸੋਚ। ਅੱਛਾ, ਦੂਜੀ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਜਿਹੜੀਆਂ ਪੁਰਾਣੇ ਬਜ਼ੁਰਗਾਂ ਨੇ ਸਾਡੇ ਨੇ ਕਹਾਵਤਾਂ ਬਣਾਈਆਂ, ਸ਼ੁਰੂ ਤੋਂ ਚੱਲੀਆਂ ਆ ਰਹੀਆਂ, ਅੱਜ ਉਹ ਕਹਾਵਤਾਂ ਪੂਰੀਆਂ ਜਿਹੜੀਆਂ ਨਿਰਭਰ ਢੁਕ ਰਹੀਆਂ ਨੇ ਤੇ ਸੱਚ ਹੋ ਰਹੀਆਂ ਨੇ।
ਤੇ ਤੁਸੀਂ ਕੁਝ ਮਸਲੇ, ਕੁਝ ਗੱਲਾਂ CBI ਦੇ ਹਵਾਲੇ ਕਰੋਗੇ ਕਿ ਆਹ ਮਾਮਲਿਆਂ ਤੇ ਅਸੀਂ ਸ਼ਿਕਾਇਤਾਂ ਕੀਤੀਆਂ ਸੀ, ਇਹਨੇ ਕਾਰਵਾਈ ਨਹੀਂ ਕੀਤੀ, ਉਹਨਾਂ ਮਾਮਲਿਆਂ ਦੀ ਵੀ ਜਾਂਚ ਹੋਵੇ?
ਅਸੀਂ ਦੋ ਤਿੰਨ ਘੁਟਾਲੇ ਆ ਬਹੁਤ ਵੱਡੇ, ਜਿਵੇਂ ਅਸੀਂ ਜੀਰਕਪੁਰ ਦਾ ਘੁਟਾਲਾ ਸੀ ਇੱਕ ਬਹੁਤ ਵੱਡਾ, ਸਾਬਕਾ MLA ਨਾਲ ਜੁੜਿਆ। BPL ਦਾ ਘੁਟਾਲਾ ਸੀ ਸਾਡੇ ਕੋਲ, ਨਰੇਗਾ ਦਾ ਘੁਟਾਲਾ ਸੀ ਜਿਹੜਾ ਹਾਈ ਕੋਰਟ ਗਿਆ ਸੀ CBI ਨੂੰ ਡਾਇਰੈਕਸ਼ਨਾਂ ਮਾਰਕ ਕਰਾਉਣ, ਪਰ ਲੇਕਿਨ ਸਾਡਾ ਉਹ ਸਾਰਾ ਉੱਥੇ ਹੀ ਰੁਲਿਆ ਪੁਲਿਆ ਪਿਆ। ਸਾਰੇ ਪੰਜਾਬ ਦਾ ਅਰਬਾਂ ਰੁਪਏ ਦੇ ਘੁਟਾਲੇ ਸਾਡੇ ਕੋਲੇ RTI 'ਚ ਕਾਗਜ਼ ਹੈਗੇ। ਅਸੀਂ CBI ਨੂੰ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਸਾਡਾ ਮਟੀਰੀਅਲ ਲੈਣਾ ਹੋਏ, ਚਾਹੇ ਪੁਲਿਸ ਦਾ, ਇੱਥੇ ਤੱਕ ਕਿ ਜਿਹੜੀ ਮੋਹਾਲੀ ਦੀ ਪੁਲਿਸ ਹੈ ਚੈੱਕ ਦੁਆਰਾ ਵੀ ਰਿਸ਼ਵਤ ਲੈ ਲੈਂਦੀ ਸੀ, ਜਿਹਦੀਆਂ ਉਦਾਹਰਨਾਂ ਸਾਡੇ ਕੋਲ ਚੈੱਕ ਦੁਆਰਾ ਸੈਕਟਰ 70 'ਚ।
ਉਹ ਚੈੱਕ ਵਾਲੇ ਖਿਲਾਫ ਵੀ ਕਾਰਵਾਈ ਨਹੀਂ ਕੀਤੀ ਇਹਨੇ DIG?
ਮੈਂ ਕਿਹਾ ਕੋਈ ਗੱਲਬਾਤ ਨਹੀਂ ਹੋਈ। ਸੈਕਟਰ 70 'ਚ ਇੱਕ ਕਰਪਸ਼ਨ ਹੋਈ ਹੈ, ਜਿਹਦੇ 'ਚ SP rank ਦੇ ਬੰਦੇ, DSP rank ਦੇ ਬੰਦਿਆਂ ਨੇ ਕਰਪਸ਼ਨ ਦੀ ਜਿਹੜੀ ਚੈੱਕ ਦੁਆਰਾ ਰਿਸ਼ਵਤ 70 ਸੈਕਟਰ ਲਈ ਹੈ, ਉਹਦਾ ਸਾਰਾ ਡਾਟਾ, ਸਾਰਾ ਰਿਕਾਰਡ ਪਿਆ। ਜਿਹੜੀ ਮੋਹਾਲੀ ਦੀ ਪੁਲਿਸ ਹੈ ਚੈੱਕ ਦੁਆਰਾ ਵੀ ਰਿਸ਼ਵਤ ਲੈ ਲੈਂਦੀ ਹੈ।
ਠੀਕ ਹੈ। ਸੋ ਜਿਸ ਤਰ੍ਹਾਂ ਕਹਿੰਦੇ ਆ ਕਿ ਆ ਬਈ ਊਤ ਹੈ, ਉਹੀ ਹਾਲ ਮੋਹਾਲੀ ਪੁਲਿਸ ਦਾ ਹੈ, ਜਿਹਦੇ ਬਾਰੇ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ। ਇਹਨਾਂ ਦਾ ਇਹ ਵੀ ਕਹਿਣਾ ਕਿ ਜਿੰਨੇ ਵੀ ਭ੍ਰਿਸ਼ਟ ਅਫਸਰ ਨਜ਼ਰ ਆਉਂਦੇ ਨੇ, ਉਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਕਰਾਈ ਜਾਵੇ, ਉਹਨਾਂ ਦੇ ਕੋਲ ਵਸੀਲੇ ਕੀ ਨੇ, ਉਹਨਾਂ ਕੋਲ ਗਹਿਣਾ ਗੱਟਾ ਕੀ ਹੈ, ਸਾਰੇ ਦੀ ਜਾਂਚ ਹੋਵੇ, ਤਾਂ ਕਿ ਅੱਗੇ ਤੋਂ ਕੋਈ ਭੁੱਲਰ ਵਾਂਗੂ ਵੱਡਾ ਜਿਹੜਾ ਠੱਗ ਅਫਸਰ ਉਹ ਨਾ ਬਣ ਸਕੇ। ਸੋ ਭੁੱਲਰ ਦੇ ਸਾਰੇ ਪਾਸੇ ਚਰਚੇ ਨੇ, ਪਰ ਨਾਲ ਹੁਣ ਲੋਕਾਂ ਨੂੰ ਖੁਸ਼ੀ ਵੀ ਹੋ ਰਹੀ ਆ ਕਿ ਘੱਟੋ ਘੱਟ ਵੱਡਾ ਜਿਹੜਾ ਠੱਗ ਹੈ, ਵੱਡਾ ਅਫਸਰ ਹੈ, ਫੜਿਆ ਗਿਆ, ਜਿਹਨੇ ਠੱਗੀਆਂ ਮਾਰ ਕੇ ਕਰੋੜਾਂ ਰੁਪਇਆ ਕਮਾਇਆ। ਹੁਣ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਕਿਹਦੀ ਵਾਰੀ ਆਏਗੀ ਤੇ CBI ਕਿਹਦੇ ਉੱਤੇ ਸ਼ਿਕੰਜਾ ਕੱਸੇਗੀ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਮੋਹਾਲੀ।